ਪਿਛਲੇ ਦਿਨੀ ਕੁਝ ਇੱਕ ਡੇਢ ਮਹੀਨੇ ਪਹਿਲਾਂ ਤਿੰਨ ਯੁਵਕ ਜੋ ਪੰਜਾਬ ਦੇ ਰਹਿਣ ਵਾਲੇ ਸਨ, ਉਹ ਆਸਟ੍ਰੇਲੀਆ ਦੇ ਲਈ ਗਏ ਸਨ, ਪਰ ਈਰਾਨ ਦੇ ਵਿੱਚ, ਤਹਿਰਾਨ ਦੇ ਵਿੱਚ ਉਹਨਾਂ ਨੂੰ ਕਿਡਨੈਪ ਕਰ ਲਿਆ ਗਿਆ, ਜਿਸ ਤੋਂ ਬਾਅਦ ਕਈ ਉਹਨਾਂ ਦੇ ਨਾਲ ਕੁੱਟਮਾਰ ਦੀਆਂ ਵੀਡੀਓ ਵੀ ਸਾਹਮਣੇ ਆਈਆਂ। ਅਸੀਂ ਅੱਜ ਉਹਨਾਂ ਦੇ ਪਿੰਡ ਬੁਰੇ ਜੱਟਾ ਪਹੁੰਚੇ ਹਾਂ, ਜਿੱਥੇ ਕਿ ਦੁਬਾਰਾ ਜਿਹੜਾ ਹੈ ਉੱਥੇ ਦੀ ਸਰਕਾਰ ਨੇ, ਉੱਥੇ ਦੀ ਪੁਲਿਸ ਨੇ ਉਹਨਾਂ ਤਿੰਨਾਂ ਨੂੰ ਰੈਸਕਿਊ ਕਰ ਲਿਆ ਗਿਆ ਹੈ। ਉੱਥੇ ਦਾ ਹੀ ਇੱਕ ਹੁਸ਼ਿਆਰਪੁਰ ਦਾ ਯੁਵਕ ਜਿਸ ਦਾ ਨਾਮ ਅੰਮ੍ਰਿਤਪਾਲ ਹੈ, ਉਹ ਉਸ ਦਾ ਜਿਹੜਾ ਵੀਡੀਓ ਕਾਲ ਹੈ, ਵੌਇਸ ਕਾਲ, ਉਹ ਕਰਦਿਆਂ ਨੂੰ ਆਇਆ ਹੈ। ਗੱਲਬਾਤ ਕਰਦਿਆਂ ਕਰਦਿਆਂ ਨਾਲ। ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ ਕੀ ਨਾਮ ਜੀ ਤੁਹਾਡਾ?
ਜੁੱਧਵੀਰ ਸਿੰਘ।
ਅੱਛਾ, ਅ, ਤੁਹਾਡੀ ਅ, ਕੀ ਅ, ਜਿਹੜਾ ਯੁਵਕ ਬਾਹਰ ਕਿਡਨੈਪ ਕੀਤਾ ਗਿਆ, ਕੀ ਨਾਮ ਸੀ ਉਹਦਾ ਤੇ ਕਿਵੇਂ ਹੋਇਆ ਸਰ, ਪ੍ਰੋਪਰਲੀ ਦੱਸੋ।
ਜੀ, ਅੰਮ੍ਰਿਤ ਅੰਮ੍ਰਿਤਪਾਲ ਸਿੰਘ ਆ ਉਹਦਾ ਨਾਮ, ਤੇ ਕੱਲ੍ਹ ਉਹਦੀ ਕਾਲ ਆਈ ਸੀਗੀ ਸਾਢੇ ਕੁ ਪੰਜ ਤੋਂ ਛੇ ਵਜੇ ਦੇ ਵਿੱਚ ਵੀ ਅਸੀਂ ਛੁੱਟ ਗਏ ਹਾਂ, ਅਸੀਂ ਠੀਕ ਹਾਂ। ਬਸ ਤਿੰਨ ਤੋਂ ਚਾਰ ਸਕਿੰਟ ਦੀ ਮੇਰੇ ਨਾਲ ਗੱਲ ਹੋਈ ਆ। ਮੁੜ ਕੇ ਜਿਹੜੇ ਸਾਡੇ ਦੋ ਨਾਲ ਉਹਦੇ ਹੋਰ ਮੁੰਡੇ ਫਸੇ ਹੋਏ ਆ, ਉਹਨਾਂ ਦੇ ਘਰਾਂ 'ਚ ਵੀ ਗੱਲ ਕਰਵਾਈ ਉਹਨੇ, ਇਹੀ ਗੱਲ ਉਹਨਾਂ ਨੂੰ, ਉਹਨਾਂ ਦੇ ਘਰੇ ਵੀ ਇਹੀ ਗੱਲ ਹੋਈ ਆ।
ਇਹ ਜਿਹੜਾ ਤੁਹਾਨੂੰ ਫੋਨ ਆਇਆ ਸੀ, ਉਹਨਾਂ ਦੇ ਫੋਨ ਤੋਂ ਆਇਆ ਸੀ ਜਾਂ ਫਿਰ ਪੁਲਿਸ ਦੇ ਕਿਸ ਤੇ?
ਜੀ ਨਹੀਂ, ਇਹ ਇਹ ਉਹਨੇ ਨਹੀਂ ਦੱਸਿਆ, ਉਹਨਾਂ ਦਾ ਵੀ ਨਹੀਂ ਨੰਬਰ ਸੀਗਾ ਕੋਈ, ਉੱਧਰ ਪੁਲਿਸ ਦਾ ਹੀ ਹੋਊਗਾ, ਈਰਾਨ ਦਾ ਨੰਬਰ ਹੋ ਸਕਦਾ, ਉਹਦੇ 'ਤੇ ਈਰਾਨ ਲਿਖ ਕੇ ਆਇਆ ਸੀਗਾ।
ਅੱਛਾ, ਕਿੰਨੇ ਕਿੰਨੇ ਮਿੰਟ ਦੀ ਗੱਲ ਹੋਈ ਤੁਹਾਡੀ?
ਮੇਰੀ ਤਿੰਨ ਤੋਂ ਚਾਰ ਪੰਜ ਸਕਿੰਟ ਮਸੀਂ ਹੋਈ ਹੈ ਗੱਲ, ਬਸ ਉਹਨੇ ਦੋ ਗੱਲਾਂ ਕੀਤੀਆਂ, ਅਸੀਂ ਛੁੱਟ ਗਏ, ਅਸੀਂ ਠੀਕ ਆ। ਹਾਂਜੀ।
ਤੇ ਇਹ ਕਿੰਨੇ ਚਿਰ ਤੋਂ ਉਧਰ ਕਿਡਨੈਪ ਕੀਤਾ ਗਿਆ ਸੀ ਇਹਨਾਂ ਨੂੰ? ਉਹ ਕੀ ਮਾਮਲਾ ਕਿਉਂ ਸੀ, ਕਿਉਂ ਕਿਡਨੈਪ ਕੀਤਾ ਗਿਆ?
ਇਹ ਫਰੋਤੀ ਦੀ ਮੰਗ ਕਰਦੇ ਸੀ। ਇਹਨਾਂ ਦਾ ਕੋਈ ਏਜੰਟ ਆ ਸਾਡਾ ਧੀਰ ਜਟਵਾਲ, ਉਹਨਾਂ ਨਾਲ ਰੌਲਾ ਸੀਗਾ। ਇੱਕ ਮੰਥ ਤੋਂ ਉੱਥੇ ਕਿਡਨੈਪ ਸੀਗੇ। ਕਹਿੰਦੇ ਵੀ ਤੁਹਾਡੇ ਏਜੰਟ ਨਾਲ ਸਾਡਾ ਕੋਈ ਪੈਸਿਆਂ ਦਾ ਲੈਣ ਦੇਣਾ, ਸਾ ਤੁਹਾਡੇ ਏਜੰਟ ਨੇ ਸਾਨੂੰ ਪੈਸੇ ਨਹੀਂ ਦਿੱਤੇ ਅਤੇ ਸਾਨੂੰ ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ, ਤੁਸੀਂ ਸਾਨੂੰ ਫਰੋਤੀ ਪਾਓ, ਫਿਰ ਤੁਹਾਡੇ ਬੱਚੇ ਛੱਡਣੇ ਆ। ਹਾਂਜੀ।
ਅੱਛਾ, ਤੁਸੀਂ ਇਸ ਸੰਬੰਧੀ ਅ, ਸਰਕਾਰ ਨਾਲ ਰਾਬਤਾ ਕੀਤਾ?
ਨਹੀਂ, ਪਹਿਲਾਂ ਨਹੀਂ ਕੀਤਾ ਅਸੀਂ। ਵੀਹ ਕੁ ਦਿਨ ਪਹਿਲਾਂ ਅਸੀਂ, ਸਾਨੂੰ ਏਜੰਟ ਕਹਿੰਦਾ ਸੀ ਮੈਂ ਬੱਚੇ ਤੁਹਾਡੇ ਛੁਡਵਾ ਰਿਹਾ, ਅਸੀਂ ਉਹਦੇ 'ਤੇ ਥੋੜ੍ਹਾ ਯਕੀਨ ਕਰਦੇ ਸੀਗੇ। ਫਿਰ ਸਾਡੀ ਸਤਾਈ ਅਠਾਈ ਤਰੀਕ ਤੋਂ ਸਰਕਾਰ ਨਾਲ ਰਾਬਤਾ ਹੋਇਆ ਅਤੇ ਸਰਕਾਰ ਨੇ ਸਾਡੀ ਬਾਂਹ ਫੜੀ ਅਤੇ ਸਰਕਾਰ ਦਾ ਬਹੁਤ ਸੋਹਣਾ ਸਹਿਯੋਗ ਸੀਗਾ ਸਾਡਾ, ਜੋ ਕਿ ਉਹਨਾਂ ਨੇ ਸਾਡੇ ਬੱਚੇ ਰੈਸਕਿਊ ਕੀਤੇ ਆ। ਹਾਂਜੀ, ਅਸੀਂ ਇਹੀ ਮੰਗ ਕਰਦੇ ਵੀ ਹੁਣ ਸਾਡੀ ਵੀਡੀਓ ਕਾਲ 'ਤੇ ਥੋੜ੍ਹੀ ਗੱਲਬਾਤ ਕਰਵਾ ਦੇਣ, ਵੀ ਸਾਨੂੰ ਪ੍ਰੋਪਰ ਪਤਾ ਲੱਗ ਜਾਵੇ ਵੀ ਬੱਚੇ ਸਾਡੇ ਠੀਕ ਠਾਕ ਨੇ ਔਰ ਛੁੱਟ ਗਏ ਨੇ।
ਤੇ ਉਹ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਦਾ ਧੰਨਵਾਦ ਕਰਦੇ ਹਾਂ, ਕੇਂਦਰ ਸਰਕਾਰ ਦਾ, ਪੰਜਾਬ ਸਰਕਾਰ ਦਾ, ਮੰਤਰੀ ਧਾਲੀਵਾਲ ਸਾਹਿਬ, ਜੋ ਕਿ ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ। ਚੈਨਲ ਦਾ ਬਹੁਤ ਧੰਨਵਾਦ ਕਰਦੇ ਜਿਹਨੇ ਸਾਡੀ ਆਵਾਜ਼ ਉੱਥੇ ਤੱਕ ਪਹੁੰਚਾਈ, ਫਿਰ ਹੀ ਮੀ- ਸਰਕਾਰ ਦੇ ਅੱਖਾਂ ਤੱਕ ਤੁਹਾਡੀ ਗ- ਸਾਡੀ ਜੋ ਵੀ ਗੱਲਬਾਤ ਸੀ ਪਹੁੰਚੀ। ਜੀ, ਟੀ ਵੀ ਨਾਈਨ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਾਡੀ ਇੰਟਰਵਿਊ ਕਰਕੇ ਉੱਥੇ ਤੱਕ ਗੱਲਾਂ ਪਹੁੰਚਾਈਆਂ, ਸਰਕਾਰ ਦੇ ਕੰਨਾਂ ਵਿੱਚ ਗੱਲ ਪਈ ਅਤੇ ਸਾਡੀ ਸਰਕਾਰ ਨੇ ਬਾਂਹ ਫੜੀ।
ਸੋ ਪਰਿਵਾਰ ਦੇ ਨਾਲ ਗੱਲਬਾਤ ਲੜਕੇ ਦੀ ਹੋਈ ਹੈ, ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ। ਅਹ, ਕੀ ਨਾਮ ਜੀ ਤੁਹਾਡਾ?
ਗੁਰਦੀਪ ਕੌਰ।
ਅੱਛਾ, ਤੁਹਾਡੀ ਗੱਲ ਕਦੋਂ ਹੋਈ ਹੈ ਔਰ ਕੀ ਗੱਲਬਾਤ ਹੋਈ ਤੁਹਾਡੀ?
ਨਹੀਂ, ਮੇਰੇ ਭਤੀਜੇ ਨਾਲ ਹੀ ਹੋਈ ਆ ਜਿਹੜੀ ਤਿੰਨ ਚਾਰ ਸਕਿੰਟ ਦੀ ਗੱਲ ਹੋਈ ਆ। ਇਹਨੇ ਮੈਨੂੰ ਦੱਸਿਆ ਵੀ ਅੰਮ੍ਰਿਤ ਦੀ ਕਾਲ ਆਈ ਆ ਤੇ ਵੀ ਕਹਿੰਦੇ ਅਸੀਂ ਛੁੱਟ ਗਏ ਆ। ਖੁਸ਼ੀ ਦਾ ਮਾਹੌਲ ਤਾਂ ਬਹੁਤ ਉਸ ਟਾਈਮ ਸੁਣ ਕੇ ਹੋਇਆ। ਹੁਣ ਇਹ ਹੀ ਆ ਸਾਨੂੰ ਵੀ ਕਿਹੜੀ ਘੜੀ ਸਾਨੂੰ ਵੀਡੀਓ ਕਾਲ ਕਰਾਉਣ ਤਾਂ ਅਸੀਂ ਬੱਚੇ ਨੂੰ ਦੇਖੀਏ ਤੇ ਸਾਡੇ ਤੱਕ।
ਸੋ ਤੁਸੀਂ ਜਲਦੀ ਮਤਲਬ ਮਿਲਣਾ ਚਾਹੁੰਦੇ ਹੋ ਵੀ ਆਪਣੇ ਬੇਟੇ ਨਾਲ, ਵੀ ਤੁਹਾਡਾ ਬੇਟਾ ਠੀਕ?
ਹਾਂਜੀ, ਬਹੁਤ ਜਲਦੀ ਅਸੀਂ ਕਹਿੰਦੇ।
ਤੇ ਸਰਕਾਰ ਵੱਲੋਂ ਕੋਈ ਤੁਹਾਨੂੰ ਫੋਨ ਆਇਆ ਵੀ ਅਹ, ਤੁਸੀਂ ਕੀਤਾ ਹੋਵੇ ਪ੍ਰਸ਼ਾਸਨ ਨਾਲ ਵੀ ਤੁਹਾਨੂੰ ਵੀ ਤੁਹਾਡੇ ਨਾਲ ਗੱਲਬਾਤ ਹੋਈ ਹੈ, ਕਦੋਂ ਤੱਕ ਤੁਹਾਡੇ ਤੱਕ ਲੜਕੇ ਪਹੁੰਚ ਜਾਣਗੇ?
ਇੱਦਾਂ ਨਹੀਂ ਸਾਡੇ ਨਾਲ ਕੋਈ ਵੀ ਗੱਲ ਹੋਈ। ਹਾਂਜੀ।
ਹਾਂਜੀ।
ਸੋ ਤੁਸੀਂ ਗੱਲਬਾਤ ਸੁਣੀ ਹੈ ਔਰ ਅਸੀਂ ਵੀ ਆਸ ਕਰਾਂਗੇ ਜਲਦ ਤੋਂ ਜਲਦ ਜਿਹੜਾ ਹੈ ਲੜਕੇ ਤਿੰਨੋਂ ਹੀ, ਚਾਹੇ ਉਹ ਹੁਸ਼ਿਆਰਪੁਰ ਦਾ ਹੋਵੇ, ਨਵਾਂ ਸ਼ਹਿਰ ਦਾ, ਚਾਹੇ ਸੰਗਰੂਰ ਦਾ ਹੋਵੇ, ਜਲਦ ਤੋਂ ਜਲਦ ਆਪਣੇ ਘਰ ਪਹੁੰਚਣ ਅਤੇ ਪਰਿਵਾਰ ਨੂੰ ਜਿਹੜਾ ਹੈ ਉਹ ਦਿਲਾਸਾ ਮਿਲ ਸਕੇ। ਹੁਸ਼ਿਆਰਪੁਰ ਤੋਂ ਸਹਿਯੋਗੀ ਕਰਨ ਦੇ ਨਾਲ ਮੈਂ ਦੀਪਕ ਲਾਖਾ।